ਇਦੇ ਵਿੱਚ ਅਸੀਂ ਜਿਹੜੇ ਦੋ ਸਭ ਤੋਂ ਜ਼ਿਆਦਾ ਇੰਪੋਰਟੈਂਟ ਜਿਹੜਾ ਹੈਗਾ ਸਾਡਾ ਯੋਧ ਨਸ਼ੇ ਵਿਰੁੱਧ ਉਹਦੇ ਵਿੱਚ ਅਸੀਂ ਦੇਖ ਰਹੇ ਹਾਂ ਜੀ ਕਿੱਥੇ-ਕਿੱਥੇ ਉਹਨਾਂ ਦੇ ਹੌਟਸਪੌਟ ਹੈਗੇ ਆ ਕਿ ਐਡੀਸ਼ਨਲ ਆਪਾਂ ਨੂੰ ਕਿਤੇ ਵੀ ਜਿਹੜੇ ਹੈਗੇ ਆ ਓਟ ਸੈਂਟਰ ਖੋਲਣ ਦੀ ਜਾਂ ਹੋਰ ਕੋਈ ਟ੍ਰੀਟਮੈਂਟ ਸੈਂਟਰ ਖੋਲਣ ਦੀ ਜਾਂ ਡੀਡਿਕਸ਼ਨ ਪਲੱਸ ਜਿਹੜਾ ਅਸੀਂ ਇਹਦੇ ਵਿੱਚ ਕਰ ਰਹੇ ਹਾਂ ਜੀ ਕਿ ਸਾਡੀਆਂ ਜੜੀਆਂ ਜੇਲਾਂ ਹੈਗੀਆਂ ਓਵਰਕਰਾਊਡਡ ਆ ਉਹਦੇ ਵਿੱਚ ਜਿਵੇਂ ਪੰਜਾਬ ਦੇ ਵਿੱਚ 26000 ਦੀ ਕਪੈਸਟੀ ਦੇ ਅਗੇ 34000 ਆ ਤੇ ਉਹਨਾਂ ਨੂੰ ਡੀਕ ਅਡਜਸਟ ਕਰਨ ਲਈ ਅਸੀਂ ਡੀ ਰਿਡਿਕਸ਼ਨ ਤੇ ਰੀਹੈਬਿਟੇਸ਼ਨ ਦੇ ਬੈਡਸ ਵਧਾ ਰਹੇ ਆ ਪਹਿਲਾਂ ਫਤਿਹਗੜ੍ਹ ਸਾਹਿਬ ਚ 215 ਸੀਗਾ ਹੁਣ 200 ਐਡੀਸ਼ਨਲ ਬੈਡਸ ਅਸੀਂ ਕ੍ਰੀਏਟ ਕੀਤੇ ਆ ਜੀ ਜਿਹੜੇ ਜਿਹੜੇ ਕਿ ਪ੍ਰਾਈਵੇਟ ਇੰਸਟੀਚੂਟਸ ਨਾਲ ਕਲੈਬੋਰੇਟ ਕਰ ਰਹੇ ਆ ਅਸੀਂ ਚਾਹੇ ਮੋਹਾਲੀ ਨਰਸਿੰਗ ਕਾਲਜ ਆ ਜਾਂ ਦਸ਼ਮੇਸ਼ ਜਿਹੜਾ ਕਾਲਜ ਹੈਗਾ ਜੀ ਨਾ ਕਾਲਜ ਆਫ ਨਰਸਿੰਗ ਔਰ ਇੱਕ ਰਿਮਟ ਦੇ ਵਿੱਚ 50 ਬੈਡ ਹੈਗੇ ਆ ਜੀ 200 ਬੈਡ ਦੀ ਕੈਪੈਸਿਟੀ ਵਧਾਈ ਹੈ ਜੀ ਆਲਮੋਸਟ ਦੁੱਗਣੀ ਕਰਤੀ ਆ ਉਹਦੇ ਨਾਲ ਇੱਕ ਤਾਂ ਜੇਲ੍ਹਾਂ ਡੀਕੰਜੈਸਟ ਹੋਣਗੀਆਂ ਜੀ ਪੁਲਿਸ ਦਾ ਕੰਮ ਘਟੇਗਾ ਔਰ ਇਹ ਸਹੀ ਅਪਰੋਚ ਹੈ ਜੀ ਜਿਹੜੀ ਕਿਉਂਕਿ ਜਿਹੜੀ ਐਡਿਕਸ਼ਨ ਹੈ ਇਹ ਇੱਕ ਮੈਂਟਲ ਹੈਲਥ ਇਸ਼ੂ ਹੈ ਸਾਈਕੋਲੋਜੀਕਲ ਇਸ਼ੂ ਹੈ ਇਹਦੇ ਅਕਸਰ ਜਿਹੜਾ ਹੈਗਾ ਜਿਹੜਾ ਡਰਗ ਐਡਿਕਟ ਹੁੰਦਾ ਉਹਦੇ ਵਿੱਚ ਕੋਈ ਨਾ ਕੋਈ ਅੰਡਰਲਾਈਂਗ ਜਿਹੜਾ ਹੈਗਾ ਸਾਈਕੋਲੋਜੀਕਲ ਡਿਸਆਰਡਰ ਹੁੰਦਾ ਫੈਮਿਲੀ ਪੈਥੋਲੋਜੀ ਹੁੰਦੀ ਹੈ ਤੋ ਇਹ ਨਵੀਂ ਜਿਹੜੀ ਅਪਰੋਚ ਹੈ ਉਹਦੇ ਵਿੱਚ ਹੈਗਾ ਕਿ ਉਹਨਾਂ ਨੂੰ ਜੇਲਾ ਚ ਨਾ ਭੇਜ ਕੇ ਉਹਨੂੰ ਡੀਕ੍ਰਿਮਨਲਾਈਜ਼ ਕਰਕੇ ਉਹਨਾਂ ਨੂੰ ਜਿਹੜਾ ਟ੍ਰੀਟਮੈਂਟ ਸੈਂਟਰ ਦੇ ਵਿੱਚ ਜਿਹੜੇ ਕੰਜ਼ਮਪਸ਼ਨ ਕੁਆਂਟੀਟੀ ਵਾਲੇ ਆ ਉਹਨਾਂ ਨੂੰ ਸਾਰਿਆਂ ਨੂੰ ਜਿਹੜੇ ਹੈਗੇ ਜਿਹੜੇ ਮਰੀਜ਼ ਆ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਟ੍ਰੀਟਮੈਂਟ ਸੈਂਟਰ ਚ ਭੇਜਿਆ ਜਾਵੇ ਰਿਫਾਰਮਸ ਜਸਟਿਸ ਕੀਤਾ ਜਾਵੇ ਤੇ ਜਿਹੜੇ ਬੰਦੇ ਸਮਗਲਰ ਹੈ ਗਿਆ ਉਹਨਾਂ ਵਾਸਤੇ ਜਿਹੜੀ ਹੈ ਗਿਆ ਜਿੰਨਾ ਉਹਨਾਂ ਵਾਸਤੇ ਹੋਣਗੀਆਂ ਤੇ ਉਹਨਾਂ ਦੇ ਜਿਹੜਾ ਸਖਤ ਤੋਂ ਸਖਤ ਐਕਸ਼ਨ ਹੈ ਪੁਲਿਸ ਕਰ ਰਹੀ ਹੈ ਔਰ ਕਰੇਗੀ ਇਹਦੇ ਨਾਲ ਨਾਲ ਅਸੀਂ ਜਿਹੜੀ ਸਕਿੱਲ ਡਿਵੈਲਪਮੈਂਟ ਜਿਹੜਾ ਸ਼ੁਰੂ ਕਰਨ ਜਾ ਔਰ ਬੱਚਿਆਂ ਨੂੰ ਕੋਈ ਨਾ ਕੋਈ ਕੰਮ ਸਿਖਾ ਕੇ ਉਹਨਾਂ ਨੂੰ ਕੰਮ ਤੇ ਲਾਵਾਂਗੇ ਅੱਜ ਜਿਹੜੀ ਸਾਡੀ ਮੀਟਿੰਗ ਸੀ ਇਹਦੇ ਨਾਲ ਡਿਪਟੀ ਕਮਿਸ਼ਨਰ ਔਰ ਐਸਐਸਪੀ ਔਰ ਸਾਡੇ ਸਿਵਲ ਸਰਜਨ ਔਰ ਸਾਡੇ ਮਾਨ ਲਓ ਕਿ ਐਮਐਲਏ ਸਾਹਿਬ ਬਰੇ ਨਾਲ ਬੈਠੇ ਆ ਜੀ ਰਾਏ ਸਾਹਿਬ ਇਹ ਸਾਰੀ ਇੱਕ ਜਿਹੜੀ ਸਾਡੀ ਟੀਮ ਹੈ ਜਿਹੜੀ ਪੰਜਾਬ ਸਰਕਾਰ ਦੀ ਰਾਏ ਸਾਹਿਬ ਦੀ ਓਵਰਆਲ ਗਾਈਡੈਂਸ ਦੇ ਵਿੱਚ ਜ਼ਿਲ੍ਹੇ ਦੇ ਲੈਵਲ ਦੇ ਉੱਤੇ ਇਹ ਯੁੱਧ ਨਸ਼ੇ ਵਿਰੋਧ ਜਿਹੜਾ ਹੈਗਾ ਇਹ ਪੂਰਾ ਚੱਲ ਰਿਹਾ ਹੈਗਾ ਤੇ ਅਸੀਂ ਜਿਹੜਾ ਹੈਗਾ ਸਾਨੂੰ ਪੂਰੀ ਉਮੀਦ ਹੈ ਜੀ ਕਿ ਲੋਕਾਂ ਦਾ ਸਾਨੂੰ ਭਰਮਾ ਹੰਗਾਰਾ ਮਿਲ ਰਿਹਾ ਮਾਪੇ ਅੱਗੇ ਆ ਰਹੇ ਆ ਔਰ ਜਿਹੜੇ ਨਸ਼ਾ ਤਸਕਰ ਸੀਗੇ ਉਹ ਉਹ ਮਾਰਨਾ ਪੰਜਾਬ ਨੂੰ ਛੱਡ ਕੇ ਭੱਜ ਰਹੇ ਆ ਔਰ ਜਿਹੜੇ ਬੱਚੇ ਹੈਗੇ ਆ ਯੂਥ ਜਿਹੜਾ ਹੈਗਾ ਉਹ ਅੱਗੇ ਆ ਰਿਹਾ ਤੇ ਇਸ ਤੋਂ ਸਵਾਇ ਅਸੀਂ سپورਟ ਗਰੁੱਪ ਜਿਹੜਾ ਹੈਗਾ ਨਾਰਕੋਟਿਕ ਅਨੋਨਿਮਸ ਐਲਕੋਹਲਿਕ ਅਨੋਨਿਮਸ ਉਹ ਸਾਰੇ ਜਿਲ੍ਹਿਆਂ ਦੇ ਵਿੱਚ ਬਣਾ ਰਹੇ ਆ ਕਮਿਊਨਿਟੀ ਲੈਵਲ ਦੇ ਉੱਤੇ ਕਮਿਊਨਿਟੀ ਪਾਰਟਿਸਪੀਕੇਸ਼ਨ ਸਕਿਲ ਡਿਵੈਲਪਮੈਂਟ ਡੀਕ੍ਰਿਮੀਨਲਾਈਜ਼ ਸੋ ਇਹ ਕਰਕੇ ਅਸੀਂ ਜਿਹੜਾ ਹੈਗਾ ਸਾਨੂੰ ਬਹੁਤ ਅੱਛੀ ਜਿਹੜੀ ਹੈਗੀ ਆ ਉਹ ਫੀਡਬੈਕ ਮਿਲ ਰਹੀ ਆ سپورਟ ਮਿਲ ਰਹੀ ਆ ਕਮਿਊਨਿਟੀ ਦੀ ਤੇ ਸਭ ਨੂੰ ਉਮੀਦ ਹੈ ਕਿ ਅਸੀਂ ਆਉਣ ਵਾਲੇ ਜਿਹੜਾ 1-2 ਮਹੀਨੇ ਦੇ ਵਿੱਚ ਜਿਹੜਾ ਹੈਗਾ ਇਹ ਸਾਰਾ ਜਿਹੜਾ ਸਿਸਟਮ ਹੈ ਉਹਨੂੰ ਚੰਗਦਰੁਸਤ ਕਰਕੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਲੱਕ ਆਲਰੇਡੀ ਟੁੱਟ ਗਿਆ ਹੈਗਾ ਇਹਨੂੰ ਅਸੀਂ ਬਿਲਕੁਲ ਜਿਹੜਾ ਹੈਗਾ ਟਰੈਕ ਦੇ ਉੱਤੇ ਲਿਆਵਾਂਗੇ ਤੇ ਦੂਜਾ ਸਾਡਾ ਹੈਗਾ ਜੀ ਹੁਣ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ بارش ਬਰਸਾਤ ਜਿਹੜਾ ਅੱਗੇ ਮੌਸਮ ਆਣਾ ਹੈਗਾ ਇਹਦੇ ਵਾਸਤੇ ਅਸੀਂ ਵੈਕਟਰ ਵਾਰਨ ਤੇ ਵਾਟਰ ਬੋਰਨ ਡਿਜ਼ੀਸ ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਡੇਂਗੀ ਚਿਕਨਗੁਨੀਆ ਮਲੇਰੀਆ ਔਰ ਡਾਇਰੀਅਲ ਡਿਜ਼ੀਸਸ ਕੋਲਰਾ ਔਰ ਇਸ ਤੋਂ ਸਵਾਇ ਜਿਹੜਾ ਤੁਹਾਡਾ ਹੈਪਾਟਾਈਟਸ ਏ ਇਹ ਬਿਮਾਰੀਆਂ ਦੀ ਪਰਮਾਰ ਹੋ ਜਾਂਦੀ ਹੈ ਪ੍ਰਸਾਦ ਦੇ ਵਿੱਚ ਜਦੋਂ ਬਾਰਸ਼ ਆਉਂਦੀ ਹੈ ਤੇ ਪਿਛਲੀ ਵਾਰੀ ਅਸੀਂ 50% ਰਿਡਕਸ਼ਨ ਕੀਤੀ ਸੀ ਇਹਦੇ ਵਿੱਚ ਅਸੀਂ ਜਿਹੜੀ ਨਵੀਂ ਸਾਡੀ ਅਪਰੋਚ ਹੈ ਉਹ ਡਰੱਗਸ ਵਾਸਤੇ ਵੀ ਔਰ ਜਿਹੜੀਆਂ ਵੈਕਟਰ ਵਾਰ ਤੇ ਵਾਟਰ ਵਾਰਡ ਜਿਸੇ ਨਾਲ ਵਾਸਤੇ ਵੀ ਮਲਟੀ ਸੈਕਟੋਰਲ ਕੋਆਰਡੀਨੇਸ਼ਨ ਕੋਆਰਡੀਨੇਸ਼ਨ ਕਮੇਟੀਆਂ ਬਣਾਈਆਂ ਜਿਹੜੇ ਲੈਵਲ ਦੇ ਉੱਤੇ ਜੀ ਇਹਦੇ ਵਾਸਤੇ ਵੀ ਐਜੂਕੇਸ਼ਨ ਡਿਪਾਰਟਮੈਂਟ ਦਾ ਵੀ ਬਹੁਤ ਅੱਛਾ ਰੋਲ ਰਹੇਗਾ ਜੀ ਵਾਟਰ ਸਪਲਾਈ ਸੈਨੀਟੇਸ਼ਨ ਅਰਬਨ ਲੋਕਲ ਬਾਡੀਜ਼ ਤੇ ਜਿਹੜਾ ਰੂਰਲ ਡਿਵੈਲਪਮੈਂਟ ਪੰਚਾਇਤ ਇਹ ਸਾਰੇ ਮਹਿਕਮੇ ਜਿਹੜੇ ਹੈਗੇ ਆ ਇਹ ਮਿਲ ਕੇ ਕੰਮ ਕਰ ਰਹੇ ਆ ਉਹਦੇ ਨਾਲ ਪਾਣੀ ਦੀ ਟੈਸਟਿੰਗ ਕਰਨੀ ਆ ਔਰ ਬੱਚਿਆਂ ਦੀ ਐਜੂਕੇਸ਼ਨ ਕਰਨੀ ਆ ਜਿੰਨੇ ਸਾਡੇ ਨਰਸਿੰਗ ਦੇ ਸਟੂਡੈਂਟਸ ਆ ਚਾਰ ਨਰਸਿੰਗ ਕਾਲਜ ਇੱਥੇ ਆਉਂਦੇ ਆ ਉਹਨਾਂ ਸਾਰਿਆਂ ਬੱਚਿਆਂ ਦੀ ਔਰ ਉਹਨਾਂ ਦੇ ਟੀਚਰਸ ਦੀ ਟ੍ਰੇਨਿੰਗ ਹੋ ਚੁੱਕੀ ਆ ਜਿਹੜਾ ਲਾਰਵਾ ਦੀ ਆਈਡੈਂਟੀਫਿਕੇਸ਼ਨ ਦੇ ਵਿੱਚ ਔਰ ਇਸੇ ਤਰ੍ਹਾਂ ਜਿਹੜੇ ਅਸੀਂ ਸਾਰੇ ਟੀਚਰਸ ਹੈਗੇ ਆ ਆਂਗਣਵਾੜੀ ਵਰਕਰ ਆਸ਼ਾ ਵਰਕਰ ਉਹਨਾਂ ਦੀ ਟ੍ਰੇਨਿੰਗ ਕਰਕੇ ਤਾਕਿ ਅਸੀਂ ਜਿਹੜਾ ਹੈਗਾ ਉਹਨੂੰ ਪ੍ਰਾਇਮਰੀ ਜਿਹੜੀ ਪ੍ਰੋਵੈਂਸ਼ਨ ਹੈ ਜੀ ਤਾਂਕਿ ਉਹ ਡੈਂਗੀ ਹੋਵੇ ਹੀ ਨਾ ਉਹਦਾ ਮੱਛਰ ਦੀ ਬਰੀਡਿੰਗ ਨੂੰ ਚੈੱਕ ਕਰ ਲਈਏ ਆਪਾਂ ਤੇ ਇਹਦੇ ਨਾਲ 50% ਰਿਡਕਸ਼ਨ ਸੀ ਇਸ ਵਾਰੀ ਮੇਰਾ ਟਾਰਗੇਟ 80% ਰਿਡਕਸ਼ਨ ਹੈ 21 ਅਪ੍ਰੈਲ ਤੋਂ ਸਾਡੇ ਬਰੀਡਿੰਗ ਚੈੱਕ ਕਰ ਤਿੰਨ ਸੌ ਜਿਹੜੇ ਹਾਇਰ ਕਰਦੇ ਆ ਉਹ ਵੀ ਆ ਜਾਣਗੇ ਫਿਰ ਅੱਗੇ ਫੇਸਟ ਮੈਨਰ ਜੀ ਹੋਰ ਲੋਡ ਪੈਗੀ ਤਾਂ ਹੋਰ ਰੱਖਾਂਗੇ ਔਰ ਉਹਨਾਂ ਦੇ ਨਾਲ ਅਸੀਂ ਕੀ ਹੈ ਕਿ ਅਸੀਂ ਬਰੀਡਿੰਗ ਚੈੱਕ ਕਰਕੇ ਡੈਂਗੀ ਦੇ ਕੇਸਿਸ ਉਹਦੇ ਨਾਲ ਨਾ ਜਦੋਂ ਕਿਸੇ ਨੂੰ ਡੈਂਗੂ ਹੋ ਜਾਂਦਾ ਤੇ ਜੇ ਹੈਮਰੇਜਕ ਡੈਂਗੂ ਹੋ ਜਾਏ ਦਾ ਜਾਨ ਨੂੰ ਖਤਰਾ ਹੋ ਜਾਂਦਾ ਕਈ ਸੈਲੀਬ੍ਰਿਟੀਜ਼ ਦੀ ਡੈਥ ਜੈਂਕੀ ਕਰਕੇ ਹੋਈ ਆ ਤੇ ਉਹ ਉਹਦੇ ਨਾਲ ਸਾਨੂੰ ਜਿਹੜਾ ਹੈਗਾ ਇਹ ਬਹੁਤ ਕਾਸਟ ਇਫੈਕਟਿਵ ਵੀ ਆ ਸਸਤੀ ਵੀ ਪੈਂਦੀ ਆ ਔਰ ਇਹਦੇ ਨਾਲ ਜਿਹੜਾ ਡਿਜ਼ੀਜ਼ ਬਰਡਨ ਘੱਟ ਹੁੰਦਾ ਔਰ ਗਵਰਨਮੈਂਟ ਨੂੰ ਵੀ ਔਰ ਲੋਕਾਂ ਨੂੰ ਵੀ ਆਮ ਬੰਦਿਆਂ ਨੂੰ ਬਹੁਤ ਰਾਹਤ ਮਿਲਦੀ ਆ ਇਹਦੇ ਨਾਲ ਨੈਚਰਲੀ ਜੇ ਬੰਦੇ ਸਾਡੇ ਬਿਮਾਰ ਘੱਟ ਹੋਣਗੇ ਤਾਂ ਉਹ ਕੰਮ ਜ਼ਿਆਦਾ ਕਰਨਗੇ ਪ੍ਰੋਡਕਟਿਵਿਟੀ ਵੀ ਵੱਧਦੀ ਆ ਸੋ ਇਹ ਦੋ ਮੰਤਬ ਲੈ ਕੇ ਮੈਂ ਸਾਰੇ ਪੰਜਾਬ ਦਾ ਦੌਰਾ ਕਰ ਰਿਹਾ ਜੀ ਕਿ ਯੁੱਧ ਨਸ਼ੇ ਵਿਰੋਧ ਵਿੱਚ ਫਾਰਮ ਰਿਡਕਸ਼ਨ ਸਟਿਗਮਾ ਰਿਡਕਸ਼ਨ ਔਰ ਉਹਨਾਂ ਦੀ ਜਿਹੜੀ ਹੈਗੀ ਹੈ ਡੀ ਅਡਿਕਸ਼ਨ ਐਂਡ ਰੀਹੈਬਿਲਿਟੇਸ਼ਨ ਔਰ ਦੂਜਾ ਜਿਹੜਾ ਹੈਗਾ ਜੀ ਉਹ ਵੈਕਟਰ ਵਾਰਮ ਤੇ ਵਾਟਰ ਬੋਰਨ ਡਿਜ਼ੀਜ਼ ਦੇ ਇਫੈਕਟਿਵ ਕੰਟਰੋਲ ਵਾਸਤੇ ਜਲਾ ਲੈਵਲ ਦੇ ਉੱਤੇ ਕੋਆਰਡੀਨੇਸ਼ਨ ਕਮੇਟੀਆਂ ਦੀਆਂ ਮੀਟਿੰਗ ਕਰਕੇ ਅਸੀਂ ਇਹਦੀ ਸ਼ੁਰੂਆਤ ਕਰ ਰਹੇ ਹਾਂ ਜੀ